Samana ਵਿਖੇ ਇੱਕ ਵਿਆਹੁਤਾ ਨੂੰ ਸਹੁਰੇ ਪਰਿਵਾਰ ਵੱਲੋਂ ਅੱਗ ਲਾ ਕੇ ਸਾੜ ਦੇਣ ਦਾ ਮਾਮਲਾ ਸਾਹਮਣੇ ਆਇਆ। ਕਤਲ ਪਿੱਛੇ ਕਾਰਨ ਦਾਜ ਦੇ ਲਈ ਤੰਗ ਪਰੇਸ਼ਾਨ ਕਰਨਾ ਦੱਸਿਆ ਜਾ ਰਿਹਾ ਹੈ। ਮ੍ਰਿਤਕ ਜਤਿੰਦਰ ਕੌਰ ਦੇ ਭਰਾ ਹਰਜੀਤ ਸਿੰਘ ਮੁਤਾਬਿਕ ਉਸ ਦੀ ਭੈਣ ਨੂੰ ਪੇਕਿਆਂ ਤੋਂ ਕੋਈ ਨਾ ਕੋਈ ਵੱਡੀ ਚੀਜ਼ ਲਿਆਉਂਦੇ ਰਹਿਣ ਦੇ ਲਈ ਹਮੇਸ਼ਾ ਤੰਗ ਕੀਤਾ ਜਾਂਦਾ ਸੀ। ਜਤਿੰਦਰ ਦੀ ਨਨਾਣ ਦਾ ਵੀ ਉਹਨਾਂ ਦੇ ਘਰ ਵਿੱਚ ਕਾਫੀ ਦਖਲ ਸੀ। ਉਸੇ ਕਾਰਨ ਬੀਤੀ ਰਾਤ ਵੀ ਘਰ 'ਚ ਪਏ ਕਲੇਸ਼ ਤੋਂ ਤੰਗ ਜਤਿੰਦਰ ਨੇ ਆਪਣੇ ਭਰਾ ਨੂੰ ਫੋਨ ਕਰਕੇ ਸਾਰੀ ਗੱਲ ਦੱਸੀ। ਇਸ ਪਿੱਛੋਂ ਉਹਨਾਂ ਨੂੰ ਜਤਿੰਦਰ ਦੀ ਮੌਤ ਦੀ ਖਬਰ ਸੁਣਨ ਨੂੰ ਮਿਲੀ।
ਦਰਵਾਜ਼ੇ ਅੰਦਰ ਸਾਰਾ ਦਾ ਪਿਓ ਕਹਿਣ ਲੱਗਾ ਮਨੋਹਰ ਲਾਲ, ਕਹਿੰਦਾ ਤੂੰ ਉਰੇ ਕੌਣ ਆਇਆ ਆਉਣ ਵਾਲਾ? ਉਹਦੇ ਹੱਥ ਕੰਬਦੇ ਨੇ, ਫਿਰ ਵੀ ਮੈਨੂੰ ਮੁੱਕਾ ਮਾਰਦਾ। ਉਹਦੀ ਮਾਂ ਮੈਨੂੰ ਮਾਰਨ ਨੂੰ ਆਈ, ਮੈਂ ਉਹਦੇ ਪੈਰਾਂ 'ਚ ਪਾ ਕੇ ਚੌਂਕੜੀ ਮਾਰ ਕੇ ਬਹਿ ਗਿਆ। ਮੈਂ ਮੈਂ ਜੀ ਤੁਸੀਂ ਦੱਸੋ ਸਾਡਾ ਕਸੂਰ ਕੀ ਹੈ ਜੀ? ਮੈਂ ਕਿਹਾ ਸਾਡੀ ਕੁੜੀ ਸਾਡਾ ਤੋੜ ਦੋ, ਸਾਡੇ ਨਾਲ ਕੋਈ ਗੱਲ ਨਹੀਂ ਤੁਹਾਡੇ ਨਾਲ। ਕਹਿੰਦੇ ਜੀ ਜੇ ਤੁਸੀਂ ਕੁੜੀ ਲੈ ਕੇ ਜਾਓਗੇ ਤਲਾਕ ਹੋ ਜਾਏ, ਅਸੀਂ ਮਾਫੀਆਂ ਮੰਗਦੇ ਹਾਂ। ਉਹਨੇ ਮਾਫੀਆਂ ਮੰਗੀਆਂ, ਅਸੀਂ ਕੁੜੀ ਛੱਡ ਕੇ ਘਰ ਆ।
ਮੌਕੇ ਤੇ ਪਹੁੰਚੀ police ਨੇ ਹਰਜੀਤ ਸਿੰਘ ਦੇ ਬਿਆਨਾਂ ਦੇ ਆਧਾਰ ਤੇ ਮਾਮਲਾ ਦਰਜ ਕਰ ਲਿਆ ਹੈ।
ਵੀ ਉਹਦੇ ਸਹੁਰੇ ਪਰਿਵਾਰ ਨੇ ਉਸ ਨੂੰ ਅੱਗ ਲਾ ਕੇ ਸਾੜ ਕੇ ਮਾਰਤਾ, ਜਿਹਦੀ ਅਸੀਂ ਪੜਤਾਲ ਕਰ ਰਹੇ ਹਾਂ। ਪੜਤਾਲ ਕਰਕੇ ਉਹਨਾਂ ਦੇ ਬਿਆਨ ਲਿਖ ਕੇ ਕਾਨੂੰਨ ਅਨੁਸਾਰ ਕਾਰਵਾਈ ਕੀਤੀ ਜਾਊਗੀ। ਹੁਣ ਤੱਕ ਤਾਂ ਇਹ ਦੱਸਿਆ ਵੀ ਉਹ ਤੰਗ ਪਰੇਸ਼ਾਨ ਕਰਦੇ ਸੀਗੇ। ਬਸ ਪਰਚਾ ਦਰਜ ਕਰ ਰਹੇ ਹਾਂ ਬਿਆਨ ਲਿਖ ਕੇ।
ਮ੍ਰਿਤਕਾ ਆਪਣੇ ਪਿੱਛੇ ਸੱਤ ਸਾਲ ਦੀ ਬੇਟੀ ਤੇ ਛੇ ਸਾਲ ਦਾ ਬੇਟਾ ਛੱਡ ਗਈ ਹੈ। ਫਿਲਹਾਲ police ਫਰਾਰ ਸਹੁਰਾ ਪਰਿਵਾਰ ਦੀ ਭਾਲ 'ਚ ਜੁਟ ਗਈ ਹੈ। Patiala ਤੋਂ ਇੰਦਰਜੀਤ ਸਿੰਘ ਬਖਸ਼ੀ, Jagbani ਟੀਵੀ।